ਕੀ ਨਾਮ ਹੈ ਬਾਪੂ ਜੀ?
ਦਰਸ਼ਨ ਜੀ।
ਦਰਸ਼ਨ ਜੀ, ਉਰੇ ਕੀ ਕਰਨ ਆਏ ਸੀ, ਕੀ ਮੰਗ ਲੈ ਕੇ ਆਏ?
ਅਸੀਂ ਅਸੀਂ ਉਹ ਕਰਨ ਆਏ ਤੇ ਜੀ, ਜ਼ਮੀਨ ਦੀ ਬੋਲੀ ਦੇਣ ਆਏ ਤੇ ਜੀ, ਵੀਡੀਓ ਦਫ਼ਤਰ ਨੇ ਬੁਲਾਏ ਸੀ ਜੀ।
ਤੇ ਕੀ ਹੋਇਆ ਤੁਹਾਡੇ ਨਾਲ?
ਇਹ ਝੰਡੇ ਵਾਲਿਆਂ ਨੇ ਕੁੱਟਮਾਰ ਕਰਤੀ ਜੀ ਸਾਡੇ ਪਿੰਡ ਦੇ ਜ਼ਿਮੀਂਦਾਰ ਨੇ ਜੀ।
ਕੀ ਕਾਰਨ ਸੀਗਾ?
ਹਾਂਜੀ।
ਕੀ ਕਾਰਨ ਸੀਗਾ, ਕਿਉਂ ਹੋਈ ਹੈ?
ਇਹ ਜ਼ਮੀਨ ਦੀ ਬੋਲੀ ਤੇ ਆਏ ਤੇ ਜੀ, ਅਸੀਂ ਬੁਲਾਏ ਤੇ ਜੀ।
ਨਹੀਂ, ਲੜਾਈ ਦਾ ਕਾਰਨ ਕੀ ਹੋਇਆ?
ਤੇ ਅੰਦਰ ਬਸ ਧੱਕਾ ਦੇ ਕੇ ਡੇਗ ਲਿਆ ਬਸ, ਜਦੇ ਕੁੱਟਣ ਮਾਰਨ ਲੱਗੇ ਜੀ।
ਕਿਹਨੇ ਕਿਹਨੇ ਕੁੱਟਿਆ, ਨਾਮ ਪਤਾ ਕੁਛ?
ਇੱਕ ਤਾਂ ਗਾਮਾ ਤੇ ਜੀ, ਇੱਕ ਜੰਟਾ ਤੇ ਜੀ, ਇੱਕ ਸਿਮਰਨ ਤੇ ਜੀ, ਸਿਮਰਨ ਇੱਕ।
ਕੀ ਮਾਰਿਆ ਕੀ ਹੈ, ਵਜ੍ਹਾ ਕੀ ਹੈ ਜੀ?
ਮਾਰਿਆ ਕੀ ਹੈ?
ਸੋਟੀਆਂ ਮਾਰੀਆਂ ਨੇ ਜੀ।
ਸੋਟੀਆਂ ਮਾਰੀਆਂ ਨੇ?
ਹਾਂ, ਜਿਹੜੀਆਂ ਝੰਡਿਆਂ 'ਚ ਨੇ ਜੀ।
ਕਿੰਨੇ ਕੁ ਬੰਦੇ ਇੰਜਰਡ ਹੋਏ ਆ?
ਹਾਂਜੀ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ ਨੇ?
ਕਿਹਦੇ ਕਿਹਦੇ ਲੱਗੀ ਹੈ?
ਦੋ ਦੋ ਤਿੰਨ ਬੰਦਿਆਂ ਦੇ ਇੱਕ ਇਹਦੇ ਲੱਗੀਆਂ ਨੇ। ਮੇਰਾ ਸਿਰ ਪਾੜਤਾ ਜੀ, ਇਹ ਪੱਟ ਤੇ ਮਾਰੀ ਜੀ, ਇਹ ਢੂਹੀ ਤੇ ਮਾਰੇ ਡੰਡੇ ਜੀ। ਮੈਂ ਦੇਖ ਕੇ ਕੁੱਟਿਆ ਜੀ।
ਮੌਕੇ ਮੌਕੇ ਤੇ ਪੁਲਿਸ ਸੀਗੀ?
ਨਾ ਜੀ, ਉੱਥੇ ਪੁਲਿਸ ਤਾਂ ਬਾਹਰ ਤੇ ਜੀ।
ਬਾਹਰ।
ਹਾਂ, ਪੁਲਿਸ ਉੱਥੇ ਮੌਕੇ 'ਤੇ ਕੋਈ ਨਹੀਂ ਸੀ ਜੀ। ਹਾਂ।
ਬਠੋਈ ਪਿੰਡ ਦੇ ਵਿੱਚ ਤੁਹਾਨੂੰ ਜਿਵੇਂ ਪਤਾ ਹੈ, ਕੁਝ ਸਮਾਂ ਪਹਿਲਾਂ ਬੀਡੀਪੀਓ ਆਫਿਸ ਤੇ ਬਾਕੀ with the help of police administration ਉੱਥੇ ਗਏ ਸੀਗੇ ਤੇ ਇਹਨਾਂ ਨੇ ਕੁਝ ਲੈਂਡ ਜਿਹੜੀ ਪੰਚਾਇਤੀ ਹੈ, ਉਹ ਜਿਹੜੀ ਡੀਮਾਰਕ ਕੀਤੀ ਹੋਈ ਸੀ, ਉਹਦਾ ਪੋਜੈਸ਼ਨ ਲਿਆ ਗਿਆ। ਉਹ ਫਿਰ ਪ੍ਰੋਪਰ ਇਹਨਾਂ ਨੇ ਆਕਸ਼ਨਸ ਕੱਢੀਆਂ। ਆਕਸ਼ਨਸ ਕੱਢਣ ਤੋਂ ਬਾਅਦ ਅੱਜ ਦਿਨ ਸੀਗਾ ਜਿਹੜਾ ਬੋਲੀਆਂ ਦੇਣੀ ਸੀ, ਚਾਹੇ ਜਨਰਲ ਹੈ ਚਾਹੇ ਜਿਹੜੀ ਰਿਜ਼ਰਵ ਕੈਟਾਗਰੀਜ਼ ਦੀਆਂ ਸੀਗੀਆਂ। ਉਹਨੂੰ ਲੈ ਕੇ ਫਿਰ ਜਿਹੜੇ ਪਿੰਡ ਵਾਲੇ ਜਿਹੜੇ ਉੱਥੇ ਬੈਠੇ ਨੇ ਪੋਜੈਸ਼ਨ 'ਚ, ਉਹ ਉਹਨਾਂ ਦੇ ਨਾਲ ਕਿਸਾਨ ਯੂਨੀਅਨ ਸੀ, ਦੂਜੇ ਪਾਸੇ ਪਿੰਡ ਦੇ ਜਨਰਲ ਲੋਕ ਔਰ ਜਿਹੜੇ ਕੈਟਾਗਰੀਜ਼ ਦੇ ਲੋਕ ਨੇ ਉਹ ਆਏ। ਉਹ ਆ ਕੇ ਇੱਥੇ ਇਹਨਾਂ ਦੇ ਕਾਫੀ, ਜਦੋਂ ਸਾਨੂੰ ਪਤਾ ਲੱਗਿਆ ਤਾਂ ਮੇਰੇ ਡੀਐਸਪੀ ਸਾਹਿਬ ਜਿਹੜੇ ਲੋਕਲ ਸਿਟੀ 2 ਵਾਲੇ ਨੇ ਔਰ ਜਿਹੜੇ ਲੋਕਲ ਐਸਐਚਓ ਆ ਗਏ, ਨਾਲ ਦੀ ਨਾਲ ਬਾਕੀ ਟੀਮ ਵੀ ਰਸ਼ ਕੀਤੀ। ਜਦੋਂ ਪਤਾ ਲੱਗਿਆ ਵੀ ਇਹ ਆਪਸ 'ਚ ਧੱਕਮ ਧੱਕੀ ਹੋ, ਕੁਛ ਇੱਕ ਦੋ ਹੋ ਵੀ ਗਏ ਨੇ ਔਰ ਬਾਕੀ ਹੋ ਵੀ ਜਾਣਗੇ। ਇਹਦੇ ਚੋਂ ਸਾਡਾ ਕੰਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ। ਲਾਅ ਐਂਡ ਆਰਡਰ ਸਾਡਾ ਪੂਰਾ ਪ੍ਰੋਪਰਲੀ ਮੇਨਟੇਨਡ ਹੈ, ਮਾਹੌਲ ਪੀਸਫੁਲ ਹੈ ਔਰ ਜੇ ਸਾਡੇ ਨੂੰ ਕੋਈ ਐਮਐਲਆਰ ਦੇ ਨਾਲ ਜਾਂ ਕੋਈ ਕੰਪਲੇਂਟ ਆਏਗੀ ਤਾਂ according to law we will proceed in further. Right now ਜਿਹੜੀ ਬੋਲੀ ਦਾ ਸਿਸਟਮ ਉਹ ਬੀਡੀਪੀਓ ਆਫਿਸ ਮੋਨੀਟਰ ਕਰ ਰਿਹਾ। ਸਾਡਾ ਜਿਹੜਾ ਕੰਮ ਹੈ ਉਹ ਦੇਖਣਾ ਕਿ ਲਾਅ ਐਂਡ ਆਰਡਰ ਠੀਕ ਹੈ, ਕਿਸੇ ਤਰ੍ਹਾਂ ਦਾ ਕੋਈ ਕਨਫਲਿਕਟ ਨਾ ਹੋਵੇ ਜਾਂ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। That is under control.
Sir, actually ਸੱਟਾਂ ਵੀ ਲੱਗੀਆਂ ਨੇ ਕਈਆਂ ਨੂੰ ਤੇ ਇਹ ਵੀ ਕਿਹਾ ਗਿਆ ਕਿ ਡੀਐਸਪੀ ਦੀ ਵਰਦੀ ਵੀ ਫਟੀ ਹੈਗੀ ਹੈ।
ਸਾਰਾ ਡੀਐਸਪੀ ਸਾਹਿਬ ਇਸੇ ਕਰਕੇ ਕਹਿਣਾ, ਹੇਅਰ ਐਂਡ ਸੇ ਹੁੰਦੀ ਦੁਨੀਆ ਦੀ। He is the one ਜਿਹੜੇ ਇੱਥੇ ਖੜੇ ਨੇ ਆ ਤੁਹਾਡੇ ਨਾਲ ਨੇ, ਉਦੋਂ ਦੇ ਕੰਟੀਨਿਊਸ ਹੈਗੇ ਨੇ। ਉਦੋਂ ਬਾਅਦ ਡੀਐਸਪੀ ਸਿਟੀ 1 ਸਾਹਿਬ ਆ ਗਏ, ਮੈਂ ਆ ਗਿਆ। ਤੇ ਜੇ ਇਦਾਂ ਦੀ ਕੋਈ ਗੱਲ ਹੁੰਦੀ ਤਾਂ ਮੈਨੂੰ ਕਿਉਂ ਨਾ ਪਤਾ ਲੱਗਦੀ ਜਾਂ ਇਹ ਡੀਐਸਪੀ ਸਾਹਿਬ ਕਿਵੇਂ ਖੜਦੇ ਇੱਥੇ? That is purely hear and say, but ਇਹ ਹੈ ਕਿ ਜੋ ਵੀ ਕਿਸੇ ਨੇ ਐਕਟ ਕੀਤਾ, ਜਿਵੇਂ ਮੰਨ ਲਓ ਹੁਣ ਇੱਥੋਂ ਦੇ ਬੀਡੀਪੀਓ ਆਫਿਸ ਵਾਲੇ ਜੇ ਸਾਨੂੰ ਕੰਪਲੇਂਟ ਦੇਣਗੇ ਕਿ ਸਾਡੇ ਇਸ ਜਿਹੜਾ ਸਾਡਾ ਏਰੀਆ ਇਹਦੇ ਵਿੱਚੋਂ ਕੋਈ ਜ਼ਬਰਦਸਤੀ ਆਇਆ, ਫੋਰਸਫੁਲੀ ਐਂਟਰ ਕੀਤਾ ਜਾਂ ਹੋਰ ਹੈ, as per law will proceed for FIR. ਉਸ ਤਰੀਕੇ ਨਾਲ ਅਸੀਂ ਅੱਗੇ ਵਧਾਂਗੇ।
ਸਰ, ਪਿੰਡ ਵਾਲਿਆਂ ਦੀ ਕੋਈ ਇੰਜਰੀ ਹੋਈ ਹੈ ਜੀ?
ਪਿੰਡ ਵਾਲਿਆਂ ਦਾ ਉਹ ਦੱਸਦੇ ਨੇ ਵੀ ਸਾਡੇ ਵੀ ਨਾਲ ਧੱਕਾ ਮੁੱਕੀ ਹੋਈ ਹੈ, ਐ ਦੂਜੇ ਵੀ ਅਲੈਜ ਕਰਦੇ ਨੇ ਵੀ ਇਹਨਾਂ ਨੇ ਸਾਡੇ ਨਾਲ ਵੀ ਕੀਤੀ ਹੈ। ਤਾਂ that is matter ਕਿ ਜਿਵੇਂ ਜਿਵੇਂ ਸਾਨੂੰ ਕੋਈ ਐਮਐਲਆਰ ਆਏਗੀ ਜਾਂ ਹੋਰ ਹੈ, we will proceed. ਔਰ ਇਹਨਾਂ ਦੀ ਬਿਠਾ ਕੇ ਇਹਨਾਂ ਨੂੰ ਦੋਵੇਂ ਪਾਰਟੀਆਂ ਨੂੰ ਪ੍ਰੋ ਐਂਡ ਕੌਨਸ ਦੱਸ ਦਿੱਤੇ ਗਏ ਨੇ। ਦੋਵੇਂ ਪਾਰਟੀਆਂ ਨੂੰ ਦੱਸਤਾ ਵੀ no one is above the law, law of land will prevail. ਔਰ ਇਹਨਾਂ ਨੂੰ ਇਹ ਗੱਲ ਸਮਝਾਤੀ ਹੈ, ਆਪਦੇ ਆਪ ਨੂੰ ਸ਼ਾਂਤ ਰੱਖੋ ਔਰ ਕਾਨੂੰਨਨ ਲੜਾਈ ਜਿਹੜੀ ਲੜਨੀ ਆ ਲੜੋ। ਕੋਈ ਵੀ ਇਦਾਂ ਦਾ ਧੱਕੇਸ਼ਾਹੀ ਜਾਂ ਸੋਚੇ ਵੀ ਅਸੀਂ ਸਟਰੈਂਥ ਵੱਧ ਆ ਘੱਟ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਸਰ, ਕਿੰਨੀ ਜ਼ਮੀਨ ਹੈ ਜੀ ਇਹ ਜਿਹਦੇ ਕਰਕੇ ਇਹ ਬੋਲੀ ਹੋਈ?
ਇਨ ਟੋਟਲ ਜਿਹੜੀ ਜ਼ਮੀਨ ਹੈ, ਜਿਹੜੀ ਉੱਥੇ ਜਿਹੜੀ ਪੰਚਾਇਤੀ ਲੈਂਡ ਮੰਨੀ ਜਾ ਰਹੀ ਹੈ ਤੇ ਹੋਰ ਹੈ, ਉਹ 602 ਕਿੱਲੇ ਹੈ। ਔਰ ਜਿਹੜੀ ਬੋਲੀ ਇਹ ਕਹਿ ਰਹੇ ਨੇ ਹੁਣ ਅਸੀਂ ਆਕਸ਼ਨ ਕਰਨੀ ਹੈ ਹੋਰ, that is 98 acres approximately.